ਅੱਜ ਦੇ ਪ੍ਰੋਗਰਾਮ ਬਾਰੇ ਦੱਸੋ, ਅੱਜ ਦੇ ਪ੍ਰੋਗਰਾਮ ਦਾ ਕੀ ਖਾਸੀਅਤ ਹੈ?
ਸਭ ਤੋਂ ਵੱਡੀ ਗੱਲ ਤਾਂ ਜੀ ਮੇਰੀ ਜ਼ਿੰਦਗੀ ਦੇ ਜਿਹੜੇ ਪਲ ਨੇ ਉਹਨਾਂ 'ਚ ਇਤਿਹਾਸਕ ਦਿਨ ਹੈ, ਕਿਉਂਕਿ ਰੂਪ ਸਿੰਘ ਰਾਣਾ ਮੇਰੇ ਬਹੁਤ ਪੁਰਾਣੇ ਮਿੱਤਰ ਨੇ। ਅਸੀਂ ਲਗਭਗ ਸਾਰਿਆਂ ਨੇ ਬੇਸ਼ੱਕ ਰਾਜਨੀਤੀ ਦੇ ਅੰਦਰ ਛਿਆਲੀ ਸੰਤਾਲੀ ਸਾਲ ਦੇ ਕਰੀਬ ਇਹਨਾਂ ਨੇ ਅਕਾਲੀ ਦਲ ਦੀ ਸੇਵਾ ਕੀਤੀ। ਅਜ਼ੀਜ਼ ਮੇਰਾ ਅਮਰ, ਇਹ ਪਰਿਵਾਰ ਉਹ ਪਰਿਵਾਰ ਹੈ ਜਿਹੜੇ ਨਾਮੀ ਪਰਿਵਾਰ ਹੈ, ਜਿਹੜੇ ਰਾਜਨੀਤਿਕ ਟਪੂਸੀਆਂ ਨਹੀਂ ਮਾਰਦੇ, ਪੰਜਾਬ ਦੇ ਭਲੇ ਲਈ, ਲਾੜੂ ਦੇ ਭਲੇ ਲਈ ਔਰ ਪੰਜਾਬ ਦੇਸ਼ ਦੇ ਭਲੇ ਲਈ, ਆਪਣੇ ਹਲਕੇ ਦੇ ਭਲੇ ਲਈ ਤਤਪਰ ਰਹਿੰਦੇ ਨੇ। ਪੁਰਾਣੇ ਟਾਈਮ ਵੀ ਮੈਨੂੰ ਯਾਦ ਹੈ, ਕੈਪਟਨ ਕਰਮਜੀਤ ਸਾਹਿਬ ਦੇ ਟਾਈਮ ਵੀ ਇਹਨਾਂ ਲੋਕਾਂ ਨੇ ਪਾਰਟੀ ਦੇ ਨਾਲ, ਕੈਪਟਨ ਸਾਹਿਬ ਨਾਲ ਮੋਢੇ ਨਾਲ ਮੋਢਾ ਲਾ ਕੇ ਤੇ ਹਲਕੇ ਦੀ ਸੇਵਾ ਹੀ ਕੀਤੀ ਹੈ। ਆਹ ਚੰਦ ਪਰਿਵਾਰ ਨੇ ਜਿਹੜੇ ਪਾਰਟੀ ਦੇ ਨਾਲ ਨਾਲ ਹਲਕੇ ਨੂੰ ਸਮਰਪਿਤ ਹੋਏ।
ਚਾਰ ਸਾਲ ਬਾਅਦ ਤੁਹਾਨੂੰ ਯਾਦ ਆ ਗਈ ਹੈ, ਹੁਣ ਕੋਈ ਡੀਲ ਹੋਈ ਹੈ ਇਸ ਮਾਮਲੇ ਨੂੰ ਲੈ ਕੇ? ਕੋਈ ਡੀਲ ਹੋਈ ਤੁਹਾਡੀ?
ਪਹਿਲੀ ਗੱਲ ਤਾਂ ਜਿਹੜਾ ਰੰਧਾਵਾ ਜਿਹੜੀ ਨਸਲ ਦਾ ਹੈਗਾ, ਜਿਹੜੀ ਜਿਹੜੀ ਕੁਲਜੀਤ, ਦੋ ਚੀਜ਼ਾਂ ਹੈ ਭੱਟੀ ਸਾਹਿਬ, ਕੁਲਜੀਤ ਰੰਧਾਵਾ ਉਸ ਨਸਲ ਦਾ ਆਦਮੀ ਹੈ, ਇਹ ਡੀਲ ਨਹੀਂ ਕਰਦਾ ਨਾ ਡਾਲ ਕਰਦਾ ਕਦੀ।
ਕੋਈ ਬੈਕ ਤੇ ਤੁਹਾਡੀ ਡੀਲ ਹੈ? ਲੋਕ ਕਹਿੰਦੇ ਕੋਈ ਡੀਲ ਹੋਈ ਹੈ ਤਾਂ ਇਹ ਆਏ ਹੈ। ਚਾਰ ਸਾਲ ਤੁਸੀਂ ਨਹੀਂ ਬੋਲੇ ਇਸ ਮੁੱਦੇ ਤੇ।
ਇਹ ਤਾਂ A to Z ਜੋ ਮਨ 'ਚ ਹੈ ਉਹੀ ਕਹਿਣਾ ਕਰਨਾ। ਮੈਨੂੰ ਇਹਨਾਂ ਪਰਿਵਾਰਾਂ ਨੇ ਮੇਰੇ ਨਾਲ ਜੋ ਕੋਈ ਕਮਿਟਮੈਂਟ ਨਹੀਂ ਕੀਤੀ, ਨਾ ਮੇਰੇ ਨਾਲ ਕੋਈ ਵਾਅਦਾ ਕੀਤਾ, ਨਾ ਮੈਂ ਇਹਨਾਂ ਨਾਲ ਕੀਤਾ, ਬਿਨਾਂ ਸ਼ਰਤ ਇਹ ਆਮ ਆਦਮੀ ਪਾਰਟੀ ਭਗਵੰਤ ਸਿੰਘ ਮਾਨ ਤੇ ਇਹਨਾਂ ਦੇ ਕੰਮਾਂ ਤੋਂ ਪ੍ਰਭਾਵਿਤ ਹੋ ਕੇ ਇਹਨਾਂ ਨੇ ਅੱਜ ਜਿਹੜਾ ਅਕਾਲੀ ਦਲ ਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਦਾ ਸਰੋਪਾ ਪਾਇਆ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਸਵਾਗਤ ਕਰਦਾ ਔਰ ਮੇਰੇ ਹੱਲ ਘਰ ਦੇ ਵਿੱਚ ਦੇਖ ਲਿਓ, ਦਫ਼ਤਰਾਂ 'ਚ ਦੇਖਿਓ ਆ ਕੇ, ਅਕਾਲੀ ਦਲ ਦੇ, ਕਾਂਗਰਸ ਦੇ ਕਿੰਨੇ ਲੋਕ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਉਂਦੇ ਆ। ਆਹ ਹਰਾ ਪੈਨ ਉਹਨਾਂ ਲੋਕਾਂ ਦੀ ਸੇਵਾ ਲਈ ਚੱਲਦਾ। ਅੱਜ ਇਹਨਾਂ ਦੇ ਪਰਿਵਾਰਾਂ ਦੀ, ਰੂਪ ਰਾਣਾ ਜੀ ਔਰ ਸਾਡੇ ਛੋਟੇ ਭਰਾ ਦੀ ਸ਼ਮੂਲੀਅਤ ਦੇ ਨਾਲ ਮੇਰੀ ਆਮ ਆਦਮੀ ਪਾਰਟੀ ਨੂੰ ਲਾੜੂ ਦੇ ਅੰਦਰ ਬਹੁਤ ਵੱਡਾ ਫਾਇਦਾ।
ਆਉਣ ਵਾਲੇ ਸਮੇਂ 'ਚ ਹੋਰ ਕਿੰਨੇ ਬੰਦੇ ਆਉਣਗੇ? ਕਿੰਨੇ ਕੋਈ ਪਾਈਪਲਾਈਨ 'ਚ ਹੋਰ ਵੀ ਹੋਣਗੇ?
ਮੇਰੇ ਕੋਲ ਛੋਟੇ ਵੀਰ ਪਾਈਪਲਾਈਨ ਹੈ ਹੀ ਨਹੀਂ ਜੀ। ਮੇਰੇ ਕੋਲ ਤਾਂ ਖੁੱਲ੍ਹਾ ਸੱਦਾ, ਜਦੋਂ ਮਰਜ਼ੀ ਆਓ, ਜੁਆਇਨ ਕਰੋ ਨਾ ਕਰੋ, ਮੇਰੇ ਤੋਂ ਕੰਮ ਕਰਾ ਲਓ। ਲੇਕਿਨ ਇਹਨਾਂ ਨਾਲ ਧੰਨਵਾਦ ਤਾਂ ਕਰਦਾ, ਇਹਨਾਂ ਨੇ ਹਲਕੇ ਦੀ ਆਵਾਜ਼ ਨੂੰ ਦੇਖਿਆ, ਪਰਖਿਆ, ਇਹਨਾਂ ਨੇ ਸਹੀ ਟਾਈਮ ਚੂਜ਼ ਕੀਤਾ ਕਿ ਅੱਜ ਹਲਕੇ ਦੀ ਵਾਗਡੋਰ ਕਿਹਦੇ ਹੱਥ ਹੈ ਔਰ ਸਰਕਾਰ ਕੀ, ਅਸੀਂ ਸਰਕਾਰ ਤੋਂ ਕੰਮ ਕਿਹੜੇ ਕਰਾਂਗੇ।
ਡਿਵੈਲਪਮੈਂਟ ਦੇ ਕੰਮਾਂ ਬਾਰੇ ਦੱਸੋ। ਡਿਵੈਲਪਮੈਂਟ ਦੇ ਕੰਮਾਂ ਦੀ ਬੜੀ ਆਲੋਚਨਾ ਹੁੰਦੀ ਹੈ ਹਲਕੇ 'ਚ, ਸੜਕਾਂ ਖਰਾਬ ਹੈ, ਹਲਕਾ ਪੂਰਾ ਬਰਬਾਦ ਹੋ ਚੁੱਕਿਆ ਹੈ, ਸੜਕ ਕੋਈ ਚੱਲਣ ਯੋਗ ਨਹੀਂ ਰਹੀ।
ਭੱਟੀ ਸਾਹਿਬ, ਮੈਂ ਇੱਕ ਗੱਲ ਕਹਿ ਸਕਦਾ, ਮੈਨੂੰ ਤਾਂ ਤੁਹਾਡਾ WhatsApp ਤੇ ਜਦੋਂ ਵੀ ਕੋਈ ਸੁਨੇਹਾ ਵੀ ਮਿਲ ਜਾਂਦਾ, ਮੈਂ ਉਸੇ ਟਾਈਮ ਗੋਲ ਵਿੱਚ ਠੋਕ ਕੇ ਕੰਮ ਕਰ ਦਿੰਦਾ।
ਤੁਸੀਂ
ਬਾਕੀ ਕਿਤੇ ਰਹਿ ਗਿਆ ਹੋਊਗਾ, ਆਹ ਦੇਖੋ ਇੱਕ ਪਾਸੇ ਮੇਰੇ ਪ੍ਰਧਾਨ ਸਾਹਿਬ ਸਤੀਸ਼ ਜੀ ਨੇ ਔਰ ਬਾਈ ਵੱਡੇ ਵੀਰ ਦੇ ਸਹਿਯੋਗ ਦੇ ਨਾਲ ਲਾੜੂ ਨੂੰ ਅਸੀਂ ਸੋਹਣਾ ਸ਼ਹਿਰ ਸੋਹਣਾ ਸ਼ਹਿਰ ਬਣਾਵਾਂਗੇ, ਕਿਉਂਕਿ ਅੱਜ ਤਾਂ ਲਾੜੂ ਸ਼ਹਿਰ ਡੁੱਬਿਆ ਪਿਆ। ਅੱਜ ਮੈਂ ਸੀਵਰੇਜ ਦੀਆਂ ਪਾਈਪਲਾਈਨਾਂ ਪੱਟੀਆਂ, ਮੈਂ ਕਿਸੇ ਸਰਕਾਰ ਦੀ ਆਲੋਚਨਾ ਨਹੀਂ ਕਰਦਾ। ਮੇਰੇ ਤੋਂ ਪਹਿਲੀ ਸਰਕਾਰ ਨੇ ਚਾਰ ਚਾਰ ਇੰਚੀ ਦੇ ਪਾਈਪ ਪਾਏ ਆ ਸੀਵਰੇਜ ਦੇ। ਬੜੀ ਦੁੱਖ ਦੀ ਗੱਲ ਹੈ ਵੀ ਇਹ ਸਰਕਾਰਾਂ ਸਿਰਫ ਪੈਸੇ ਖਾਣ ਲਈ ਬਣਦੀਆਂ। ਚਾਰ ਇੰਚੀ ਪਾਈਪ, ਅੱਠ ਛੇ ਇੰਚੀ ਪਾਈਪ ਦੇ ਵਿੱਚ ਸੀਵਰੇਜ ਹਾਲਾਤ ਕੀ ਹੈ? ਭੱਟੀ ਸਾਹਿਬ, ਬੁਰਾ ਨਾ ਮੰਨਿਓ, ਤੁਹਾਡੇ ਹਲਕੇ ਲਾਲੜੂ ਦੇ ਹਾਲਾਤ ਕੀ ਹੈ। ਖੁਦਾ ਨਾ ਖਾਸਤਾ ਕੋਈ ਇਹੋ ਜਿਹੀ ਹਲਚਲ ਹੋ ਜਾਏ ਔਰ ਲਾਲੜੂ ਪਿੰਡ 'ਚ ਬਹੁਤ ਵੱਡਾ ਕੋਲੈਪਸ ਹੋਣਾ। ਔਰ ਮੈਂ ਚਾਰ ਜ਼ੋਨਾਂ 'ਚ ਲਾੜੂ ਨੂੰ ਵੰਡਿਆ ਇਸ ਮਿਊਨਿਸਪੈਲਿਟੀ ਨੂੰ। ਇੱਕ ਪਾਸਿਓਂ ਕੰਮ ਸ਼ੁਰੂ ਕਰਾਂਗੇ ਜਿੱਥੇ ਲਾੜੂ ਜ਼ਿਆਦਾ ਡੈਮੇਜ ਹੈ, ਜਿਵੇਂ ਸਤੀਸ਼ ਸ਼ਰੀਆ ਪ੍ਰਧਾਨ ਜੀ, ਰਾਣਾ ਜੀ ਦਾ ਹੁਕਮ ਹੋਏਗਾ, ਅਸੀਂ ਚਾਰ ਜ਼ੋਨਾਂ 'ਚ ਇਹਨੂੰ ਵੰਡ ਕੇ ਸਭ ਤੋਂ ਪਹਿਲਾਂ ਸੀਵਰੇਜ ਔਰ ਜਿਹੜੇ ਹੜ੍ਹ ਦੀ ਮਾਰਾਂ ਤੋਂ ਮਾਰ ਪੈਂਦੇ ਉਹ ਤੋਂ ਬਚਾਉਣ ਲਈ।
ਸੀਵਰੇਜ ਤਾਂ ਪਹਿਲਾਂ ਵੀ ਪਿਆ ਸੀ, ਐਸਟੀਪੀ ਦੀ ਪ੍ਰੋਬਲਮ ਹੈ ਮੇਨ ਤਾਂ ਨਾ ਜਿਹੜੀ, ਮਤਲਬ ਇਸ ਕਰਕੇ ਸੀਵਰੇਜ ਚੱਲ ਹੀ ਨਹੀਂ ਰਿਹਾ, ਪਾਈਪ ਤਾਂ ਬਲੌਕ ਪਏ।
ਐਸ ਟੀ ਪੀ ਦਾ ਟੈਂਡਰ ਅਸੀਂ ਐਸ ਟੀ ਪੀ ਦਾ ਬਿਆਲੀ ਕਰੋੜ ਦਾ ਟੈਂਡਰ ਹੋ ਗਿਆ। ਔਰ ਭੱਟੀ ਸਾਹਿਬ, ਤੁਸੀਂ ਤਾਂ ਕਰਮਾਂ ਵਾਲੇ ਹੋ ਯਾਰ, ਇੱਕ ਜੈਪੁਰ ਮਿਲਿਆ, ਇੱਕ ਲਾੜੂ ਨੂੰ ਮਿਲਿਆ।
ਨਵੀਂ ਟੈਕਨੋਲੋਜੀ, ਫਾਇਰ ਦਾ ਫਾਇਰ ਐਜੂਕੇਸ਼ਨ ਦਾ ਹੱਬ ਮਿਲਿਆ ਲਾਲੜੂ। ਅੱਜ ਦੇਖੋ ਸਾਰੇ ਭਾਰਤ ਦੋ ਨੇ, ਇੱਕ ਜੈਪੁਰ ਤੇ ਦੂਜਾ ਤੁਹਾਡੇ ਲਾਲੜੂ।
ਉਹ ਚੱਲ ਨਹੀਂ ਰਿਹਾ, ਕਈ ਸਾਲ ਹੋ ਗਏ ਗੱਲਾਂ ਸੁਣਦੇ।
ਦੇਖੋ ਚੱਲ ਰਹੀਆਂ ਨੇ ਜੀ। ਅੱਜ ਸਾਡੇ ਸਰਕਾਰ ਨੂੰ ਸਾਢੇ ਤਿੰਨ ਸਾਲ ਹੋਏ ਆ। ਹੁਣ ਭੱਟੀ ਸਾਹਿਬ ਲੋਹੇ ਦੀਆਂ ਸੜਕਾਂ ਰੰਧਾਵਾ ਕਿੱਥੋਂ ਬਣਾ ਦੂਗਾ? ਦੇਖੋ ਇਹ ਕੰਮ ਹੁੰਦੇ ਆ, ਚੰਗੇ ਕੰਮ ਦੀ ਤਾਰੀਫ ਵੀ ਕਰ ਦਿਆ ਕਰੋ, ਮੈਂ ਨਹੀਂ ਕਹਿੰਦਾ ਕਰੋ, ਲੇਕਿਨ ਇਹ ਗੱਲ ਐਡਾ ਵੱਡਾ ਦੇਖੋ ਸਾਰੇ ਪੰਜਾਬ ਦੇ ਅੰਦਰ ਭੱਟੀ ਸਾਹਿਬ ਸਾਰੇ ਪੰਜਾਬ ਚੋਂ ਸਿਲੈਕਟ ਕੀਤਾ ਗਿਆ ਲਾਲੜੂ।
ਨਹੀਂ ਨਹੀਂ, ਚੰਗੇ ਕੰਮ ਚੰਗੇ ਕੰਮ ਦੀ ਤਾਰੀਫ ਵੀ ਬਰਾਬਰ ਕਰਦੇ ਆ। ਕੋਈ
ਮੈਨੂੰ ਪਤਾ ਸੀ ਮੇਰੇ ਲਾਲੜੂ ਪਛੜਿਆ ਹੋਇਆ, ਮੈਂ ਲਾਲੜੂ ਦੀ ਡਿਵੈਲਪਮੈਂਟ ਕਿੰਨਾ ਵੱਡਾ ਵਿਕਾਸ ਹੋਊਗਾ, ਨਵੇਂ ਬੱਚੇ ਨਵੇਂ ਬੱਚਿਆਂ ਨੂੰ ਨੌਕਰੀਆਂ ਮਿਲਣਗੀਆਂ, ਨਵੇਂ ਬੱਚੇ ਐਜੂਕੇਸ਼ਨ ਲੈ ਕੇ ਜਾਣਗੇ, ਟ੍ਰੇਨਿੰਗ ਲੈ ਕੇ ਜਾਣਗੇ।
ਪਾਣੀ ਦੀ ਨਿਕਾਸੀ ਦਾ ਤਾਂ ਬਹੁਤ ਬਿਗੇਸਟ
ਹਾਂਜੀ, ਇੱਕ ਨਾਗਪੁਰ, ਸੌਰੀ ਨਾਗਪੁਰ ਤੇ ਲਾ।
ਨਾਲ
ਔਰ ਤੁਸੀਂ ਦੇਖਿਓ ਆਉਣ ਵਾਲੇ ਸਮੇਂ 'ਚ ਮੈਂ ਤਾਂ ਵੀਹ ਕਰੋੜ ਦਾ, ਮੈਂ ਤਾਂ ਹਲਕੇ ਕਿਹਾ ਸੀਗਾ ਵੀ ਯਾਰ ਜੀਰਕਪੁਰ ਵਾਲੇ ਦੇ ਦਿਓ ਵੀਹ ਕਰੋੜ, ਤੇ ਇਹਨਾਂ ਲੋਕਾਂ ਨੇ ਢਾਹ ਲਾਈ ਹੈ।
ਤੁਹਾਡੇ ਵਾਸਤੇ ਤਾਂ ਕੋਈ ਮਾਇਨੇ ਨਹੀਂ ਰੱਖਦਾ ਵੀਹ ਕਰੋੜ, ਤੁਸੀਂ ਤਾਂ ਸਰਕਾਰ ਡਾਇਰੈਕਟਰ ਤੋਂ ਵੀ ਲੈ ਸਕਦੇ ਸੀ।
ਦੇਖੋ ਦੋ ਚੀਜ਼ਾਂ, ਜਦ ਮੇਰੀ ਕਮੇਟੀ 'ਚ ਪਿਆ ਅਗਲੇ ਕਹਿੰਦੇ ਤੇਰੇ ਹਲਕੇ 'ਚ ਪੈਸਾ ਤੁਸੀਂ ਲਓ, ਕੋਈ ਗੱਲ ਨਹੀਂ, ਇੱਥੇ ਵੀ ਇਹ ਕਮੇਟੀ ਤੁਹਾਡੀ ਹੈ, ਉੱਥੇ ਵੀ ਤੁਹਾਡੀ।
ਉਹ ਤਾਂ ਕਿਸੇ ਦਾ ਉੱਥੇ ਪ੍ਰਧਾਨ ਰਿਹਾ ਨਹੀਂ ਹੈ, ਅਫਸਰ ਤੁਹਾਡੇ ਹੈ, ਐਡਮਿਨਿਸਟ੍ਰੇਟਰ ਤੁਹਾਡਾ ਹੈ, ਐਮਐਲਏ ਤੋਂ ਬਗੈਰ ਕੋਈ ਪਰਿੰਦਾ ਪਰ ਨਹੀਂ ਮਾਰ ਸਕਦਾ।
ਕੁਝ ਕਾਨੂੰਨੀ ਪੱਖ ਹੁੰਦੇ ਆ। ਭੱਟੀ ਸਾਹਿਬ ਭੱਟੀ ਸਾਹਿਬ ਉਹ ਉਹ ਐਮਐਲਏ ਨਹੀਂ ਨਾ ਹੈਗਾ, ਉਹ ਭਰਪੂਰ ਰੋਕਣ ਵਾਲਾ ਨਹੀਂ।
ਤੁਸੀਂ ਤੁਹਾਡਾ ਕੀ ਪ੍ਰੋਬਲਮ?
ਮੈਂ ਤਾਂ ਸਾਰਿਆਂ ਦਾ ਐਮਐਲਏ, ਹਲਕੇ ਦੇ ਲੋਕ ਪਾਰਟੀ ਬਾਜੂ ਉੱਪਰ ਉੱਠ ਕੇ ਮੈਨੂੰ ਪਿਆਰ।
ਨਹੀਂ ਨਹੀਂ, ਪਿਆਰ ਤਾਂ ਕਰਦੇ ਆ, ਉਹ ਵੀਹ ਕਰੋੜ ਤਾਂ ਤੁਸੀਂ ਜਦ ਮਰਜ਼ੀ ਲੈ ਸਕਦੇ ਆ, ਤੁਹਾਡੇ ਕੋਲ ਪਾਵਰਸ ਹੈ।
ਕਦੀ ਇਹ ਵੀ ਪੁੱਛ ਲਿਆ ਕਰੋ ਉਹਨਾਂ ਜਿਨ੍ਹਾਂ ਨੇ ਰੋਕਿਆ, ਮੈਨੂੰ ਨਾ ਨਾ ਸਾਰੀਆਂ ਗੱਲਾਂ ਪੁੱਛੀ ਜਾਓ, ਉਹਨਾਂ ਨੂੰ ਪੁੱਛੋ ਤੁਹਾਡੇ ਕੋਲ ਸੜਕਾਂ ਤੇ ਆ ਕੇ ਡਰਾਮੇਬਾਜ਼ੀ ਕਰਦੇ ਆ, ਅੱਜ ਜਦੋਂ ਖੇਤਾਂ 'ਚ ਜਾ ਕੇ ਕਰਦੇ ਜੀ ਆਹ ਬਣਾਵਾਂਗੇ, ਹੁਣ ਇੱਥੇ ਝੰਡੇ ਚੱਕ ਕੇ ਅਸੀਂ ਪੁਲ ਬਣਾ ਦਾਂਗੇ।
ਨਹੀਂ ਨਹੀਂ, ਚਲੋ ਜੇ ਜਦੋਂ ਜੇ ਉਹ ਡਰਾਮੇਬਾਜ਼ੀ ਕਰਨਗੇ ਉਹਨਾਂ ਦੇ ਰਿਜ਼ਲਟ ਵੀ ਹਾਂ ਫਿਰ ਉਹ ਕਾਮਯਾਬ ਨਹੀਂ ਹੋਏ।
ਜੇ ਇਹ ਪੁਲ ਬਣਾਉਣ ਜੋਗੇ ਹੁੰਦੇ, ਜੇ ਪੁਲ ਲਾਉਣ ਜੋਗੇ ਹੁੰਦੇ ਤਾਂ ਅੱਜ ਕਹਿ ਕੇ ਟੱਕ ਲਾ ਕੇ ਚਲੇ ਗਏ, ਮੁੜ ਕੇ ਆਉਣੇ। ਇਹ ਕੰਮ ਸਰਕਾਰਾਂ ਦੇ ਆ, ਇਹ ਸਰਕਾਰਾਂ ਕਰਦੀਆਂ, ਡਰਾਮੇਬਾਜ਼ੀ ਕਰਦਾ ਕੋਈ ਫਾਇਦਾ ਨਹੀਂ।
ਰੰਧਾਵਾ ਸਾਹਿਬ, ਉਹ ਜਿਹੜੇ ਨਹੀਂ ਉਹਨਾਂ ਨੇ ਕੰਮ ਨਹੀਂ ਕਰੇ, ਉਹ ਆਪਣਾ ਨਿੱਜੀ ਭੁਗਤਾਨ ਕਰ ਰਹੇ ਹੈ ਨਾ, ਕਰ ਰਹੇ ਹੈ ਨਾ।
ਕਰ ਰਹੇ ਕਰ ਰਹੇ ਬਿਲਕੁਲ ਬਿਲਕੁਲ।
ਜਿਹੜਾ ਕੰਮ ਜੈਸੀ ਕੋਈ ਕਰੇਗਾ ਉਹ ਭੁਗਤਾਨ ਕਰੇਗਾ, ਜਨਤਾ ਸਭ ਜਾਣਦੀ ਹੈ, ਸਭ ਸਭ ਨੂੰ ਸਭ ਨੂੰ ਸਭ ਨੂੰ ਪਤਾ ਹੈ ਮਤਲਬ।
ਕਬੀਰਾ ਤੇਰੀ ਝੌਂਪੜੀ ਗਲ ਕਟੀਨ ਕੇ ਪਾਸ, ਜੋ ਕਰੇਗਾ ਸੋ ਭਰੇਗਾ, ਤੂੰ ਕਿਉਂ ਹੋਇਆ ਉਦਾਸ।